ਪੰਜਾਬ ਸਰਕਾਰ ਦੇ ਦੁਆਰਾ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਨਸ਼ਾ ਛਡਾਉਣ ਵਾਲੀ ਦਵਾਈ ਮੁਫਤ ਦਿੱਤੀ ਜਾ ਰਹੀ ਹੈ, ਪਰ ਸਰਕਾਰ ਦੀਆਂ ਇਹਨਾਂ ਸਕੀਮਾਂ ਦਾ ਲਾਭ ਉਠਾਉਣ ਦੀ ਬਜਾਏ ਕਈ ਲੋਕ ਦੁਰਵਰਤੋਂ ਵੀ ਕਰ ਰਹੇ ਨੇ। ਤਾਜ਼ਾ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਸਰਕਾਰੀ ਨਿਯਮਾਂ ਦੇ ਅਧੀਨ ਸਿਰਫ ਇੱਕ ਆਧਾਰ ਕਾਰਡ ਦਿਖਾ ਕੇ ਇੱਕ ਨਸ਼ਾ ਕਰਨ ਵਾਲਾ ਵਿਅਕਤੀ ਹੀ ਦਵਾਈ ਲੈ ਸਕਦਾ ਹੈ, ਪਰ ਤਰਨਤਾਰਨ ਦੇ ਵਿੱਚ ਇੱਕ ਵਿਅਕਤੀ ਦੇ ਕੋਲੇ 7 ਆਧਾਰ ਕਾਰਡ ਦੇਖੇ ਗਏ ਨੇ, ਹਸਪਤਾਲ ਦੇ ਵਿੱਚ ਦਵਾਈ ਲੈਣ ਪਹੁੰਚਿਆ। ਜਦੋਂ ਇਸ ਦੇ ਬਾਰੇ ਜ਼ਿਲ੍ਹਾ ਨੋਡਲ ਅਫਸਰ ਨੂੰ ਪੁੱਛਿਆ ਗਿਆ ਤਾਂ ਉਹਦਾ ਕਹਿਣਾ ਹੈ ਕਿ ਸਾਡੇ ਧਿਆਨ ਦੇ ਵਿੱਚ ਅਜਿਹਾ ਕੋਈ ਮਾਮਲਾ ਆਇਆ ਹੀ ਨਹੀਂ।
ਅੰਦਰ ਇਹ ਕਿੰਨੇ ਇਕੱਠੀਆਂ ਕਿਸ ਤਰ੍ਹਾਂ ਲਿਜਾ ਸਕਦਾ ਹੈ?
ਹਾਂਜੀ। ਅਸੀਂ ਸਰ ਇਹਨਾਂ ਨੂੰ HIV ਬਾਰੇ ਜਾਣਕਾਰੀ ਦੇਣੀ ਹੈ ਤਾਂ ਮੀਟਿੰਗ ਕਰਾਉਣੀ ਇਹਨਾਂ ਦੀ, HIV ਬਾਰੇ ਜਾਣਕਾਰੀ ਨੌਲੇਜ ਦੇਣੀ, ਅਭਿਵਿਅਕਤੀ ਫਾਊਂਡੇਸ਼ਨ ਵੱਲੋਂ HIV ਬਾਰੇ ਜਾਣਕਾਰੀ ਦੇਣੀ ਇਹਨਾਂ ਨੂੰ।
ਇਹ ਕੀ ਕਰਨਗੇ ਹੁਣ ਇਹਦਾ?
ਇਹਨਾਂ ਨੂੰ ਪਰਚੇ ਕਟਾ ਕੇ ਨਾ ਅਸੀਂ ਲਾਈਨ ਚ ਲਾ ਕੇ ਤੇ ਮਤਲਬ ਕਿ ਇਹਨਾਂ ਨੂੰ ਜਾਣਕਾਰੀ ਦੇਣੀ HIV ਬਾਰੇ, ਟੀਕੇ ਜਿਹੜੇ ਲਾਉਂਦੇ ਨਾ ਮੁੰਡੇ ਇੰਜੈਕਸ਼ਨ ਕਰਦੇ ਆ, ਉਹਨਾਂ ਦੇ ਬਾਰੇ ਜਾਣਕਾਰੀ ਦੇਣੀ ਆ ਆਪਾਂ।
ਨਸ਼ਾ ਜਿਹੜਾ ਨਸ਼ਾ ਵਗੈਰਾ ਕਰਦੇ ਆ।
ਕਿੰਨੇ ਆਣੇ ਆ? ਤੈਨੂੰ ਕਿੰਨੇ ਹੁਕਮ ਦਿੱਤੇ ਕਿ ਤੂੰ ਜਾਣਕਾਰੀ ਦਵਾਉਣ ਵਾਸਤੇ ਇਹਨਾਂ ਨੂੰ ਭੇਜ? ਕਿਸੇ ਕੋਲ ਪਰਮਿਸ਼ਨ ਹੈਗੀ? ਇਹਨਾਂ ਨੇ ਲਈ ਇਹਨਾਂ ਨੇ ਪਰਮਿਸ਼ਨ?
ਜੀ ਸਰ, ਆਵੇ ਸਰ, ਆਵੇ ਸਰ, LWS ਤੋਂ ਆਏ ਆ।
ਐਲਡੀਡੀ ਅਫਸਰ।
ਅੱਛਾ ਅੱਛਾ।
ਹਾਂਜੀ।
ਜੀ, ਦਿਲਬਾਗ ਸਰ ਤੇ ਉਹ ਪਰਮਿਸ਼ਨ ਲਈ ਆ।
ਆ ਦਿਖਾ ਦਿਓ ਆਧਾਰ ਕਾਰਡ ਸਾਰੇ।
ਆਹ ਵੀ ਆਧਾਰ ਕਾਰਡ ਹੈਗੇ ਮੁੰਡੇ ਵੀ ਹੈਗੇ ਸਾਰੇ।
1, 2, 3, 4, 5, 6, 7। ਲੇਡੀਜ਼ ਕਿੰਨੀਆਂ?
ਲੇਡੀਜ਼ ਕੋਈ ਨਹੀਂ।
ਆਹ ਕੌਣ ਜੈਂਟਸ ਹੀ ਆ ਸਾਰੇ?
ਜੈਂਟਸ ਹੀ ਆ।
ਅੱਛਾ ਅੱਛਾ। ਆਹ ਫੜੋ।
ਤੁਹਾਡਾ।
ਮੈਮ ਜੀ, ਤੁਹਾਡਾ ਨਾਮ?
ਡਾਕਟਰ ਕਵਿਤਾ ਜੀ।
ਤੇ ਮੈਮ ਜੀ, ਜਿਹੜੇ ਨਸ਼ਾ ਛੁਡਾਊ ਕੇਂਦਰ ਆ, ਉਹਦੇ ਅੰਦਰ ਜਿਹੜੀ ਦੂਸਰੀ ਸਾਈਡ ਤੋਂ ਜਿਹੜੀ OPD centre ਜਿਹੜਾ ਬਣਿਆ, ਪਰਚੀ ਕੱਟੀ ਜਾਂਦੀ ਹੈ।
ਹਾਂਜੀ।
ਤੇ ਉਹ ਪਰਚੀਆਂ ਕਿਸ ਤਰ੍ਹਾਂ ਕੱਟੀਆਂ ਜਾਂਦੀਆਂ ਨੇ? ਕਿ ਉਹ ਬੰਦੇ ਨੂੰ ਵੇਖ ਕੇ ਪਰਚੀ ਦਿੱਤੀ ਜਾਂਦੀ ਹੈ ਕਿ ਜਾਂ ਵਿਦਆਊਟ ਵੇਖੇ ਹੀ ਦਿੱਤੀ ਜਾਂਦੀ ਹੈ?
ਨਹੀਂ ਨਹੀਂ, ਦੇਖ ਕੇ ਦਿੱਤੀ ਜਾਂਦੀ ਹੈ।
ਤੇ ਮੈਮ ਜੀ, ਕੋਈ ਬੰਦਾ ਇੱਕ ਆਧਾਰ ਕਾਰਡ ਇਕੱਠੇ ਸੱਤ ਫੜ ਕੇ ਉਸੇ ਅੰਦਰ ਲੈ ਕੇ ਸੱਤਾਂ ਦੀ ਪਰਚੀ ਕਟਾ ਕੇ ਲੈ ਜਾ ਸਕਦਾ?
ਨਹੀਂ ਜੀ।
ਤੇ ਅਗਰ ਜੇ ਕੋਈ ਜ਼ਿਆਦਾ ਪਾਇਆ ਗਿਆ ਤਾਂ ਕੀ ਹੋਊਗਾ?
ਫਿਰ ਐਕਸ਼ਨ ਲਿੱਤਾ ਜਾਏਗਾ ਜੀ। ਵੈਸੇ ਐਵੇਂ ਤਾਂ ਹੁੰਦਾ ਨਹੀਂ ਸਾਡੇ ਸੈਂਟਰ 'ਚ।
ਪਰ ਅੱਜ ਅਸੀਂ ਵੀਡੀਓ ਬਣਾਈ ਆ, ਇੱਕ ਬੰਦਾ ਸੱਤ ਆਧਾਰ ਕਾਰਡ ਇਕੱਠੇ ਲੈ ਕੇ ਕਹਿੰਦਾ ਜੀ ਮੇਰੀ ਫਾਊਂਡੇਸ਼ਨ ਹੈਗੀ ਆ, ਮੈਂ ਉਸ ਫਾਊਂਡੇਸ਼ਨ ਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰਨੈਸ ਕਰਦੇ ਕਿ ਤੁਸੀਂ ਨਸ਼ਾ ਨਾ ਕਰੋ, ਪਰ ਉਹ ਸੱਤ ਆਧਾਰ ਕਾਰਡ ਲੈ ਕੇ ਅੰਦਰ ਸਾਰਿਆਂ ਦੀ ਪਰਚੀਆਂ ਕਟਵਾ ਕੇ ਲੈ ਜਾ ਰਿਹਾ ਸੀ।
ਹਾਂਜੀ। ਹਾਂਜੀ।
ਉਹਨੂੰ ਅਸੀਂ ਕੈਮਰੇ 'ਚ ਕੈਦ ਕੀਤਾ।
ਨਹੀਂ, ਉਹ ਦਵਾਈ ਲੈ ਕੇ ਜਾ ਰਿਹਾ ਸੀ?
ਨਹੀਂ, ਪਰਚੀਆਂ ਕਟਵਾ ਕੇ ਸੱਤ ਆਧਾਰ ਕਾਰਡ ਅਲੱਗ ਅਲੱਗ, ਇੱਕੋ ਬੰਦਾ।
ਉਹ ਸਾਨੂੰ ਜੀ ਨੋਟਿਸ 'ਚ ਨਹੀਂ ਹੈ ਜੀ।
ਅਗਰ ਨੋਟਿਸ ਆਏਗਾ ਤਾਂ ਕਾਰਵਾਈ?
ਹਾਂਜੀ, ਉਹ ਸਾਡੇ ਫਿਰ ਨੋਡਲ ਅਫਸਰ ਤੇ DMC ਉਹਨਾਂ ਨੂੰ ਦੱਸ ਦਿੱਤਾ ਜਾਏਗਾ।
ਤੁਹਾਡਾ ਸ਼ੁਭ ਨਾਮ ਦੱਸੋ।
ਹਾਂਜੀ, ਮੈਂ doctor Ramandeep Singh Padda, as a deputy medical commissioner Tarn Taran ਕੰਮ ਕਰ ਰਿਹਾ ਹਾਂ ਤੇ ਡੀ ਐਡਿਕਸ਼ਨ ਸੈਂਟਰ 'ਚ ਮੇਰੇ ਧਿਆਨ ਵਿੱਚ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਆਈ। ਫਿਰ ਵੀ ਮੈਂ ਇਸ ਦੇ ਬਾਰੇ ਚੈਕਿੰਗ ਕਰਾਂਗਾ ਤੇ ਕੋਈ ਵੀ ਇੱਥੇ ਗਲਤ ਨਾ ਤੇ ਹੋਵੇਗਾ, ਨਾ ਅਜੇ ਤੱਕ ਕੁਝ ਗਲਤ ਹੋਇਆ ਹੈ, ਤੇ ਜੇ ਕੁਝ ਗਲਤ ਹੋਵੇਗਾ ਵੀ ਤਾਂ ਉਸ ਦੇ ਵਿਰੁੱਧ ਸਖਤ ਐਕਸ਼ਨ ਲਿਆ ਜਾਏਗਾ।
ਕੋਈ ਸੱਤ ਆਧਾਰ ਕਾਰਡ ਇਕੱਠੇ ਲੈ ਕੇ ਆਇਆ ਤੇ ਅੰਦਰ ਉਹ ਆਣ ਕੇ ਪਰਚੀਆਂ ਕਟਾ ਕੇ ਲੈ ਗਿਆ, ਉਹ ਜਿਸ ਦੀ ਵੀਡੀਓ ਮੈਂ ਤੁਹਾਨੂੰ ਦਿਖਾਈ ਹੈ, ਕੋਈ ਕਾਰਵਾਈ ਉਹਨਾਂ ਦੀ?
ਜੇ ਇਸ ਸੰਬੰਧੀ ਕੋਈ ਵੀ ਸ਼ਿਕਾਇਤ ਹੋਈ, ਅਸੀਂ ਆਧਾਰ ਕਾਰਡ ਦੇ ਲਈ ਪਹਿਲੋਂ ਇੱਕ ਪੇਸ਼ੈਂਟ ਦਾ ਅਸੀਂ ਫੋਟੋ ਮੈਚ ਕਰਦੇ ਹਾਂ ਉਸਦੇ ਫੇਸ ਦੇ ਨਾਲ, ਤੇ ਉਸ ਤੋਂ ਬਾਅਦ ਉਹ ਜੇ ਮਰੀਜ਼ ਆਏਗਾ ਉਹ ਤਾਂ ਹੀ ਉਹਨੂੰ ਦਵਾਈ ਦਿੱਤੀ ਜਾਏਗੀ। ਕੋਈ ਇਕੱਠੇ ਕਰਕੇ ਲਿਆ ਕੇ ਅਸੀਂ ਦਵਾਈ ਬਿਲਕੁਲ ਕਿਸੇ ਨੂੰ ਨਹੀਂ ਦਿੰਦੇ।
ਅਗਰ ਕੋਈ ਪਾਇਆ ਜਾਂਦਾ ਇਸ ਤਰ੍ਹਾਂ ਵੀਡੀਓ ਦਾ ਤੇ ਫਿਰ ਕਾਰਵਾਈ ਹੋਵੇਗੀ?
ਜੇ ਇਸ ਤਰ੍ਹਾਂ ਦਾ ਕੋਈ ਵੀ ਸਬੂਤ ਸਾਹਮਣੇ ਆਏਗਾ ਕਿ ਜੇ ਕੋਈ ਸੱਤ ਇਕੱਠੇ ਲੱਗਿਆ ਹੈ, ਤਾਂ ਉਸ ਦੇ ਵਿਰੁੱਧ ਬਣਦੀ ਕਾਰਵਾਈ ਸਖਤ।
Live Tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।